ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ JASSA NANGAL TO page ਨਾਲ ਜੁੜੇ ਹੋਏ ਨੇ ਸਾਰੇ ਹੀ ਮੇਰੇ ਭਰਾਵਾਂ ਦਾ welcome. ਤੇ ਧੁੱਪ ਨਿਕਲ ਆਈ ਥੋੜ੍ਹੀ ਥੋੜ੍ਹੀ, ਤੇ ਤਾਂ ਕਰਕੇ ਹੁਣ ਬੱਕਰੀਆਂ ਕੱਢਦੇ ਹਾਂ ਬਾਹਰ ਤੇ ਆਹ ਖੁਰਲੀਆਂ ਕਰਦੇ ਹਾਂ ਸਾਫ਼, ਜਿਹੜਾ ਕੱਲ੍ਹ ਵਾਲਾ ਨੀਰਾ ਪਿਆ ਕੱਢ ਕੇ ਸਾਰਾ, ਤੇ ਉੱਧਰੋਂ ਪਾਣੀ ਡੋਲ੍ਹ ਕੇ, ਪਾਣੀ ਵੀ ਡੋਲ੍ਹਣਾ ਜ਼ਰੂਰੀ ਹੈ ਤੇ ਰਾਤ ਵਾਲਾ ਨੀਰਾ ਕੱਢਣਾ ਵੀ ਜ਼ਰੂਰੀ ਹੈ, ਠੀਕ ਹੈ, ਕਿਉਂਕਿ ਤਰੇਲ ਵਾਲਾ ਬੱਕਰੀ ਨੂੰ ਫਾਇਦੇਮੰਦ ਨਹੀਂ, ਇਹ ਨੁਕਸਾਨ ਹੀ ਕਰਦਾ। ਠੰਡ ਬਹੁਤ ਮੰਨਦੀ ਇਹ ਚੀਜ਼ ਬੱਕਰੀ ਹੋਈ ਨਾ, ਠੰਡ ਵਾਲਾ ਜਾਨਵਰ ਨਹੀਂ ਹੈਗਾ ਇਹ, ਇਹ ਲੋਆ ਵਾਲਾ। ਤੇ ਜਿਵੇਂ ਪਾਣੀ ਪੂਣੀ ਕੱਢ ਕੇ ਤੇ ਬਾੜਾ ਦੇਖੋ ਆਪਣਾ ਸੰਭਰਿਆ ਪਿਆ। ਸਿਆਲ 'ਚ ਇਹੀ ਹੈ ਵੀ ਸਿਆਲ 'ਚ ਦੋ ਤਿੰਨ ਥਾਂ 'ਤੇ ਜਾਨਵਰ ਹੁੰਦੇ ਹੋਣ ਨਾ, ਫਿਰ ਨਾਲ ਦੀ ਨਾਲ ਬਾੜੇ ਸੰਭਰੇ ਜਾਂਦੇ ਆ। ਹੁਣ ਇਹਨਾਂ ਨੂੰ ਬਾਹਰ ਕੱਢ ਕੇ ਅੱਜ ਅੰਦਰਲਾ ਬਾੜਾ ਸੰਭਰ ਦਾਂਗੇ, ਲੋਟ ਕਰ ਦਾਂਗੇ। ਤੇ ਇੰਨੇ 'ਚ ਹੀ ਬਾਬਾ ਨਾਨਕ ਭਲੀ ਕਰੇ। ਜੁੜੇ ਰਹੋ ਬਲੌਗ ਦੇ ਨਾਲ, ਦੇਖਿਓ ਅੱਜ ਦਾ ਦਿਨ ਕਿਵੇਂ ਲੰਘਦਾ ਆਪਣਾ।
ਯਾਰ ਮੈਨੂੰ ਇੱਕ ਗੱਲ ਦੱਸੋ ਸਾਰੇ ਜਣੇ ਵੀ ਆਹ ਤੁਹਾਡੇ ਬੱਕਰੇ ਵੀ ਮਿੱਟੀ ਐਂ ਖਾਂਦੇ ਨੇ, ਇਹ 'ਚ ਕੀ ਘਾਟ ਹੋ ਸਕਦੀ ਹੈ? ਪਿੱਛੇ ਹੋ ਜਾ ਓਏ। ਔਰ ਇਹ ਮਿੱਟੀ ਕਿਵੇਂ ਖਾਈ ਜਾਂਦਾ ਗਾ? ਚੌਕਰ ਪਾਈ ਪਈ ਇੱਧਰ, ਦਾਣਾ ਪਾਇਆ ਪਿਆ, ਉਹਦਾ ਖਾਂਦਾ ਨਹੀਂ ਮਿੱਟੀ। ਦੇਖੋ ਕਿਵੇਂ ਰੁੱਗ ਭਰਦਾ ਮਿੱਟੀ ਦੀ। ਇਹਦੇ ਅੰਦਰ ਵੀ ਜੂਨਾਂ ਵਾਲੀਆਂ, ਇਹਨੂੰ ਹਾਈ ਟੈਕ ਦੇਤੀ, ਨਿੱਲ ਜਾਨ ਉਹ ਦੇਤੀ, ਨੀਲ ਵਾਰਮ ਹੁੰਦੀ ਹੈ ਜਿਹੜੀ, ਹਾਈ ਟੈਕ ਦਾ ਟੀਕਾ ਲਾਤਾ, ਸਾਰਾ ਕੁਛ ਲਾਤਾ ਇਹਦੇ। ਵੀ ਇਹ ਕੀ ਚੱਕਰ ਆ ਫਿਰ? ਨਾਲੇ ਜੂਨਾਂ ਲੈ ਖਾ ਕੇ ਨਾ ਦੇਖ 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 ਦੇਖੀ ਦੇਖੀ ਲੈ ਓਏ ਬੂ ਲੈ ਭੈਣਾ, ਇਹਦਾ ਮਿੱਟੀ ਖਾਣਾਗਾ ਓਏ, ਉਹ ਮਿੱਟੀ ਖਾਣਿਆ ਭਾਣਾ, ਮਿੱਟੀ ਖਾਣਾ ਸੱਪ ਆ ਇਹ। ਓਏ ਇੱਧਰ ਆ, ਐਂ ਗੱਲ ਕਿਵੇਂ ਬਣੂਗੀ? ਇੱਧਰ ਦੂਜੇ ਪਾਸੇ। ਦੇਖੋ ਜੀ, ਕੇਰਾ ਕੇਰਾ ਅੱਗ ਚਲਾਉਣੀ ਔਖੀ ਹੋ ਜਾਂਦੀ ਹੈ, ਠੀਕ ਹੈ। ਜਦੋਂ ਚਲਾਉਣੇ ਚਲਾਉਣੇ ਉਦੋਂ ਅੱਗ ਲਾਉਣੀ ਔਖੀ ਹੈ ਕਿਸੇ ਵੀ ਕੰਮ 'ਚ, ਤੇ ਜਦੋਂ ਕੇਰਾ ਅੱਗ ਚੱਲ ਪਈ ਫੇਰ ਕੰਮ ਭੈੜਾ ਬਣ ਜਾਂਦਾ। ਦੇਖੋ ਤੁਹਾਡੇ ਸਾਹਮਣੇ ਹੀ ਹੈ, ਬਣਦੀ ਹੈ ਗੱਲ। ਹੌਲੀ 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 ਧੁਖਦੀ ਧੁਖਦੀ ਅੱਗ ਚੜ੍ਹ ਜਾਂਦੀ ਹੈ, ਭਾਂਬੜ ਬਣ ਜਾਂਦੇ ਆ। ਇਹ ਧਰਦੇ ਹਾਂ ਆਪਾਂ ਦਲੀਆ ਜੀ ਬੱਕਰੀਆਂ ਵਾਸਤੇ, ਘੋੜੀਆਂ ਵਾਸਤੇ। ਦੇਖੋ ਫਿਰ ਕਿਵੇਂ ਬਣਦਾ ਜੀ। ਇਹ ਕਿਉਂ ਬਾਈ ਜੀ ਤੁਹਾਨੂੰ ਕਿਹਾ ਸੀ ਨਾ, ਕਹਿੰਦੇ ਅੱਗ ਐਂ ਦੇਖੋ ਵੀ ਗੰਦ ਖਲਿਆਰਾ ਮੇਰੇ ਚੁੱਲ੍ਹੇ ਕੋਲੇ ਕਿੰਨਾ, ਸਿਲੰਡਰ ਵੀ ਪਿਆ, ਕਈ ਵਾਰੀ ਮੀਂਹ ਕਣੀ ਆ ਜੇ ਤੇ ਗੰਦ ਖਲਿਆਰਾ ਦੇਖੋ ਕਿੰਨਾ ਪਾਇਆ ਹੋਇਆ। ਨਹੀਂ ਬੁੜੀਆਂ ਰੱਖਦੀਆਂ ਨੇ ਸਾਫ਼ ਸਫਾਈਆਂ ਕਰਕੇ, ਬੰਦਿਆਂ ਦਾ ਫਿਰ ਇਹੀ ਤਾਂ ਕੰਮ ਹੁੰਦਾ ਵੀ ਉਹਨਾਂ ਨੂੰ ਕੰਮ ਹੋਰ ਹੀ ਬਾਹਲੇ ਹੁੰਦੇ ਨੇ। ਇਹ ਚੱਲਦੀ ਆ ਫਿਰ ਗੱਡੀ, ਦੇਖੋ ਫਿਰ ਧੂੰਆਂ ਧਾਰ। ਹੈਂ, ਪਾਣੀ ਤਾਂ ਲੱਗ ਗਿਆ ਡੂੰਡੇ ਮਾਰਨ ਓਏ। ਆਹ ਉੱਤੇ ਚੌਕਰ ਆ ਗਈ, ਹਜੇ ਧੋਤਾ ਨਹੀਂ ਮੈਂ, ਐਂ ਧਰਤਾ, ਮੈਂ ਕਿਹਾ ਯਾਰ ਕਿਹੜਾ ਧੋਵੇ, ਠੰਡ ਬਾਹਲੀ ਹੈ। ਦੇਖੋ ਇੱਧਰ ਚੱਲਦੀ ਹੈ ਕਹਾਣੀ।
ਘੋੜੀਆਂ ਕੱਢੀਆਂ ਨੇ ਬਾਹਰ ਤੇ ਲਿੱਦ ਦੇਖੋ ਕਿੰਨੀ ਹੈ। ਤੇ ਮੌਸਮ ਅੱਜ ਬੱਦਲਵਾਈ ਵਾਲਾ ਤੇ ਕਰਕੇ ਇੱਥੇ ਸਾਫ਼ ਸਫਾਈ ਸਿੱਟ ਕੇ ਸੁੱਕ ਸੁੱਕ ਪਾ ਕੇ ਹਰਾ ਤੇ ਦਾਣਾ ਦੂਣਾ ਪਾ ਕੇ ਘੋੜੀਆਂ ਨੂੰ ਬੰਨ੍ਹਦੇ ਆ ਦੁਬਾਰੇ ਅੰਦਰ। ਕਿਹੜਾ ਥਾਂ ਦਾ ਸੁੱਕ ਜੂ, ਨਾਲੇ ਇੰਨੇ ਘੰਟਾ ਕੁ ਹਵਾ ਲੱਗ ਜੂ। ਤੇ ਦੇਖੋ ਦੋ ਘੋੜੀਆਂ ਨੇ, ਗਰਕਣ ਕਿੰਨੀ ਹੁੰਦੀ ਹੈ ਤੇ ਆਹ ਤਿੰਨ ਟੱਬ ਭਰ ਜਾਣਗੇ ਅੱਜ। ਤੇ ਆਹ ਆਪਣੇ ਮੇਮਣੇ ਫਿਰਦੇ ਆ, ਦੇਖੋ ਜੀ ਨਜ਼ਾਰੇ ਲੈਂਦੇ। ਤੇ ਚਲਾਉਣੇ ਆ ਧੂਈਆਂ ਧਾਈਆਂ ਦੁਬਾਰੇ। ਹੁਣ ਤਾਂ ਸਿਆਲ ਸਿਆਲ 'ਚ ਹੀ ਪਸ਼ੂਆਂ ਦਾ ਐਂ ਹੁੰਦਾ ਵੀ ਚਲੋ ਵੀ ਥਾਂ ਸੁੱਕੀ ਜਾਵੇ ਨਾ, ਫਿਰ ਕੋਈ ਡਿੱਕਾ ਨਹੀਂ, ਜਿੰਨੇ ਮਰਜ਼ੀ ਪਸ਼ੂ ਹੋਣ। ਤੇ ਜੇ ਪੈਣ ਲੱਗ ਜੇ ਮੀਂਹ ਮੂੰਹ ਤੇ ਫਿਰ ਬਾਈ ਔਖਾ ਹੀ ਔਖਾ ਹਨਾ। ਤੇ ਅੱਜ ਕਰਦੇ ਹਾਂ ਸਾਫ਼ ਸਫਾਈ। ਤੇ ਬੱਕਰੀਆਂ ਦਾ ਥਾਂ ਆਪਾਂ ਕਰਤਾ ਇੱਧਰ ਜੀ, ਆਹ ਦੇਖੋ ਥੱਲੇ ਸੁੱਕ ਸੱਕ ਸਿੱਟੀ ਪਈ ਹੈ, ਮਾੜਾ ਮੋਟਾ ਨੀਰਾ ਜਿਹਾ, ਕੁਛ ਨਹੀਂ ਹੁੰਦਾ। ਕੱਲ੍ਹ ਤੋਂ ਬੱਕਰੀਆਂ ਇੱਧਰ ਕਰਨ ਲੱਗ ਜਾਂਗੇ ਆਪਾਂ, ਇੱਧਰ ਨਾ ਵਿਚਾਲੇ ਕੰਧ ਜਿਹੀ ਲਾ ਦਾਂਗੇ ਪਲੇਟਾਂ ਜਿਹੀਆਂ ਦੀ, ਤੇ ਫਿਰ ਕੋਈ ਡਿੱਕਾ ਵਾਲੀ ਗੱਲ ਹੀ ਨਹੀਂ। ਦੇਖੋ ਬਾਈ ਜੀ, ਦਾਣਾ ਆਪਣਾ ਗਿਆ ਰਿੱਝ, ਵੱਜ ਗਏ 4 ਆਥਣ ਦੇ। ਤੇ ਇਹ ਹੁਣ ਆਪਾਂ ਇਹਨੂੰ ਰੱਖਦੇ ਹਾਂ ਹਿਲਾ ਕੇ, ਤੇ ਘੰਟੇ ਕੁ ਤੱਕ ਇਹ 'ਚ ਹਵਾ ਜਿਹੀ ਨਿਕਲ ਜੂਗੀ। ਆਹ ਦੇਖ, ਇਹਦੇ ਵਿੱਚ ਦੇਖੋ, ਜੀ ਤਾਂ ਆਪਦਾ ਕਰਦਾ ਵੀ ਖਾ ਜਾਈਏ। ਥੱਲੇ ਨਾ ਡੁੱਲ੍ਹ। ਇੱਧਰ ਲਾ ਕੇ ਚੌਕਰ ਫੇਰ ਸਿੱਟਾਂਗੇ ਆਪਾਂ ਘੋੜਿਆਂ ਨੂੰ। ਇਹਦੇ ਵਿੱਚ ਹੁਣ ਤੁਹਾਨੂੰ ਦੱਸ ਦਿੰਦੇ ਜੀ, ਦੇਖੋ ਕਣਕ ਆਪਾਂ ਪਾਉਣੋਂ ਹਟ ਗਏ, ਦਾਲਾਂ ਹੁੰਦੀਆਂ ਨੇ, ਮੂੰਗੀ, ਛੋਲੇ, ਮੋਠ, ਬਾਜਰਾ, ਮੇਥੇ, ਅਲਸੀ ਤੇ ਇੱਕ ਡੱਬਾ ਪਾਵਾਂਗੇ ਡਾਲਡੇ ਘਿਓ ਦਾ। ਹੁਣ ਆਪਾਂ ਲਿਆਉਣੇ ਆ ਭਰ ਕੇ ਡੱਬਾ, ਠੀਕ ਹੈ ਜੀ। ਆਹ ਖੜ੍ਹੀ ਆਪਣੀ ਬਿਜਲੀ। ਬਿਜਲੀ ਤਾਂ ਕਿਹੜੀ ਆ ਵਿਚਾਰੀ, ਹੁਣ ਤਾਂ ਮੇਰੇ ਵਾਂਗੂ ਲੰਗੜੀ ਹੋ ਰਹੀ ਆ। ਇੱਕ ਭਾਈ ਜੀ ਤੁਹਾਡੇ ਭਰਾ ਦਾ ਗੋਡੇ ਦੀ ਚੜ੍ਹ ਗਈ ਨਾੜ, 3-4 ਦਿਨ ਹੋ ਗਏ ਤੇ ਗੋਡੇ ਨੇ ਬਹੁਤ ਲਹੂ ਪੀਤਾ ਹੋਇਆ। ਪੱਟੀ ਬੰਨ੍ਹ ਲੈਂਦੇ ਆ, ਗੋਲੀ ਖਾ ਲੈਂਦੇ ਆ। ਇੱਧਰ ਦੇਖੋ ਮੇਰਾ ਫੀਡ ਵਾਲਾ ਕਮਰਾ, ਬੁਰਾ ਹਾਲ ਹੀ ਹੈ, ਬਾਜਰਾ ਰਹਿ ਗਿਆ ਥੋੜ੍ਹਾ। ਕੱਲ੍ਹ ਨੂੰ ਦੇਖਦੇ, ਕੱਲ੍ਹ ਨੂੰ ਲਿਆਉਂਦੇ ਆ ਫੀਡ, ਨਾਲੇ ਲਿਆਵਾਂਗੇ ਬਾਜਰਾ ਤੇ ਨਾਲੇ ਲਿਆਵਾਂਗੇ ਫੀਡ। ਆਹ ਦੇਖੋ ਜੀ, ਆਹ ਪਿਆ ਪੀਪਾ ਭਰਿਆ ਆਪਣੇ ਕੋਲੇ ਘਿਓ ਦਾ, ਡਾਲਡੇ ਦਾ। ਤੇ ਡੱਬਾ ਭਾਲਦੇ ਆ, ਡੱਬਾ, ਡੱਬਾ ਬਾਈ ਜੀ।
ਡੱਬਾ ਲਿਆਉਣਾ ਪਊ ਭਾਈ ਜੀ ਭਾਲ ਕੇ ਕਿਸੇ ਪਾਸਿਓਂ, ਕਿਤੇ ਕੁੱਤਾ ਚੱਕ ਕੇ, ਕਿਉਂਕਿ ਘਿਓ ਵਾਲਾ ਡੱਬਾ ਛੱਡਦੇ ਨਹੀਂ, ਕੁੱਤਾ ਉਹਦੀ ਚੱਕ ਕੇ ਲੈ ਜਾਂਦਾ। ਲਿਆਉਣੇ ਆ ਭਾਲ ਕੇ ਕਿਤੋਂ। ਅੱਜ ਤੁਹਾਡਾ ਭਰਾ ਹੋ ਰਿਹਾ ਲੰਗੜਾ, ਅੱਜ ਗੋਡੇ ਦੀ ਨਾੜ ਯਾਰ ਵੱਧ ਚੜ੍ਹ ਗਈ ਮੈਨੂੰ ਲੱਗਦਾ, ਪੈਂਦਾ ਸ਼ੱਕ। ਇਹ ਸ਼ਿਕਾਰੀ ਇਹ ਖੁੱਲ੍ਹੇ ਹੁੰਦੇ ਰਾਤ ਨੂੰ, ਫਿਰ ਡੱਬੇ ਨਾਲ ਖੇਡਦੇ ਆ ਜਾਂ ਘਿਓ ਵਾਲਾ ਲਾ ਲਓ ਵੀ ਖਾਂਦੇ ਆ ਘਿਓ। ਤੇ ਆਹ ਲਿਆਉਂਦਾ ਚੱਕ ਕੇ ਅੰਦਰੋਂ, ਤੇਰੇ ਪੈਣਗੀਆਂ ਓਏ, ਡੱਬਾ ਚੱਕ ਲਿਆਉਣਾ ਤੂੰ। ਡੱਬਾ ਚਲ ਆਹ ਚੱਕ ਲੈਂਦੇ ਆ, ਫੁੱਟਿਆ ਕਿਤੇ ਨਾ ਪਿਆ। ਆਹ ਡੱਬੇ ਨਾਲ ਪਾਉਂਦੇ ਆ ਘਿਓ, ਇਹ ਦੋ ਪਾ ਦੇ ਭਰ ਕੇ, ਉੱਥੇ ਹੀ ਗੱਲ ਆ ਜੂ। ਕੌਂਡੀ ਸੀ ਹਾਂ ਪੁੱਤ ਓਏ। ਦੇਖੋ ਜੀ ਬਾਹਰ ਦਾ ਰੰਗ ਦੱਸੋ ਕਿਵੇਂ ਲੱਗਿਆ ਤੁਹਾਨੂੰ, ਨਵਾਂ ਕਰਾਇਆ ਇਹ ਗਰੇ। ਆਹ ਦੇਖੋ ਜੀ, ਆਪਾਂ ਘਿਓ ਪਾ ਕੇ ਡੱਬਾ ਵੀ ਵਿੱਚ ਹੀ ਧਰ ਦਿੰਦੇ ਹੁੰਦੇ ਆ ਵੀ ਚਲੋ ਉਹ ਹੋ ਜਾਊਗਾ। ਤੇ ਇਹ ਸਾਰੇ 'ਚ ਮਾੜਾ ਮਾੜਾ ਵਿੱਚ ਮਿਕਸ ਕਰ ਦਾਂਗੇ। ਨਾ ਪੁੱਤ, ਤੱਤਾ ਹਜੇ, ਤੱਤਾ ਹਜੇ, ਭੈਣ ਦੇ ਖਸਮਾਂ ਕਮਲੇ ਬੰਦੇ। ਹੇ ਓ ਬੌਲਿਆ, ਲੈ ਆ ਦੇਖੋ, ਹਟ ਜਾਓ ਯਾਰ, ਮੂੰਹ ਮੱਚ ਜੂ ਕੋਈ ਗੱਲ। ਚੱਲ ਫਿਰ ਉਧਰ ਚੱਲ। ਇਹ ਐਡਾ ਭੁੱਖਾ ਨਾ ਇਹ ਜਿੱਡਾ ਵੀ ਕਹਿ ਦੇ, ਪਰਾਂ ਟੱਪ ਜਾਓ ਬਾਈ। ਹਜੇ ਤੁਹਾਡਾ ਇੱਥੇ ਕਿਤੇ ਕੁਛ ਨਹੀਂ ਹੈਗਾ, ਤੁਹਾਨੂੰ ਇੱਥੇ ਕੁਛ ਨਹੀਂ ਮਿਲਦਾ ਹਜੇ। ਉੱਤੇ ਇੱਟ ਧਰ ਦਿੰਦੇ ਆ, ਢੱਕਣ ਲਾ ਹੋਊ ਇਹ, ਮੈਨੂੰ ਪਤਾ ਇਹਦੇ ਵਹਿਬਤੀ ਬੰਦੇ ਦਾ। ਇੰਨੇ ਹੁਣ ਆਪਾਂ ਘੋੜੀਆਂ ਤੇ ਬੱਕਰੀਆਂ ਕਰਦੇ ਹਾਂ ਅੰਦਰ, ਇਹਨਾਂ ਨੂੰ ਹਰਾ ਹੁਰਾ ਪਾਇਆ ਪਿਆ ਤੇ ਖਾਣਗੀਆਂ। ਤੇ ਬਾਕੀ ਭਾਈ ਬਲੌਗ ਨਾਲ ਜੁੜੇ ਰਹੋ, ਗਾਹਾਂ ਦੇਖੋ ਕੀ ਬਣਦਾ। ਇਹ ਖੜ੍ਹੀ ਹੈ ਨਾਜ, ਇਹ ਇਹਦੀ ਬੱਚੀ ਹੈ ਜੀ। ਘੋੜੀਆਂ ਆਪਣੀਆਂ ਵਿਚਾਰੀਆਂ ਹੈਗੀਆਂ ਲਿੱਸੀਆਂ ਨੇ। ਆਹ ਸਿਆਲ ਸਿਆਲ ਵਿੱਚ ਦੇਖਦੇ ਜਾਓ ਆਪਾਂ ਘੋੜੀਆਂ ਧੀਆਂ ਹੁਣ ਦੇਖਦੇ ਹਾਂ ਕਿਆ ਬਣਤਾ ਹੈ। ਦੋਨੇ ਘੋੜੀਆਂ ਦੀ ਮਾਰਾਂਗੇ ਮਿਹਨਤ।